ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਅਸੀਂ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਸੋਹਣਾ ਗੀਤ ਸੁਣਾਵਾਂਗੇ। ਬੱਚੇ ਇੰਨਾ ਜ਼ਿਆਦਾ ਟੈਲੈਂਟ ਦਿਖਾ ਰਹੇ ਹਨ ਦੋਸਤੋ ਕਿ ਅਸੀਂ ਸੋਚ ਵੀ ਨਹੀਂ ਸਕਦੇ। ਤਾਂ ਦੋਸਤੋ, ਤੁਸੀਂ ਦੇਖੋ ਪੂਰੀ ਵੀਡੀਓ ਅਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।
ਹੈ ਦੇਖਾਂ ਮੈਂ ਜਦ ਚਾਰੇ ਪਾਸੇ, ਦਿਸਦੇ ਮੈਨੂੰ ਲੋਕ ਉਦਾਸੇ। ਇਹ ਸੋਚ ਸੋਚ ਕੇ ਦਿਲ ਵਿੱਚ ਪੈਦਾ ਸਵਾਲ ਹੋ ਗਿਆ ਏ, ਅੱਜ ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ। ਭੁੱਖੇ ਸੌਣ ਗਰੀਬ ਤੇ ਲੀਡਰ ਫਿਕਰ ਨਹੀਂ ਕਰਦੇ, ਉਹ ਵਿਕ ਗਏ ਚੈਨਲਾਂ ਵਾਲੇ ਤਾਂ ਵੀ ਜ਼ਿਕਰ ਨਹੀਂ ਕਰਦੇ। ਉਹ ਵਿਕ ਗਏ ਚੈਨਲਾਂ ਵਾਲੇ ਤਾਂ ਵੀ ਜ਼ਿਕਰ ਨਹੀਂ ਕਰਦੇ। ਮਿਹਨਤ ਕਰਨ ਗਰੀਬ ਤੇ ਨੇਤਾ ਮਾਲੋ ਮਾਲ ਹੋ ਗਿਆ ਏ। ਅੱਜ ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ। ਇੱਕ ਪਾਸੇ ਮੈਂ ਵੇਖਾਂ ਬੇਰੁਜ਼ਗਾਰ ਜਵਾਨਾਂ ਨੂੰ, ਕੀਤੀ ਮਿਹਨਤ ਦਾ ਮੁੱਲ ਨਾ ਮਿਲੇ ਕਿਸਾਨਾਂ ਨੂੰ। ਕੀਤੀ ਮਿਹਨਤ ਦਾ ਮੁੱਲ ਨਾ ਮਿਲੇ ਕਿਸਾਨਾਂ ਨੂੰ। ਕਰਜ਼ੇ ਹੇਠ ਆ ਕੇ ਉਹ ਕੰਕਾਲ ਹੋ ਗਿਆ ਏ। ਅੱਜ ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ। ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ। ਮੈਂ ਕਰ